ਪ੍ਰਧਾਨ ਮੰਤਰੀ Narendra Modi ਅੱਜ ਜੰਮੂ ਕਸ਼ਮੀਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣਗੇ... ਪ੍ਰਧਾਨ ਮੰਤਰੀ Narendra Modi ਦਿੱਲੀ ਤੋਂ ਰਵਾਨਾ ਹੋ ਕੇ ਜੰਮੂ ਕਸ਼ਮੀਰ ਦੇ ਵਿੱਚ ਪਹੁੰਚ ਚੁੱਕੇ ਨੇ... ਸ਼ਨੀਵਾਰ ਨੂੰ ਕੇਂਦਰੀ ਗ੍ਰਹਿ ਮੰਤਰੀ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਸੀ ਅਤੇ ਹਰ ਸੰਭਵ ਮਦਦ ਦਿਵਾਉਣ ਦਾ ਭਰੋਸਾ ਵੀ ਦਿਵਾਇਆ ਸੀ... ਜੰਮੂ ਕਸ਼ਮੀਰ ਦੇ ਲੋਕਾਂ ਨੂੰ ਪਿਛਲੇ 60 ਸਾਲਾਂ ਦੇ ਸਭ ਤੋਂ ਜ਼ਿਆਦਾ ਭਿਆਨਕ ਹੜ੍ਹਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ... ਹਰ ਪਾਸੇ ਜਲ ਥਲ ਵਰਗੇ ਹਾਲਾਤ ਬਣੇ ਹੋਏ ਨੇ... ਹੁਣ ਤੱਕ ਤਕਰੀਬਨ 126 ਲੋਕਾਂ ਦੀ ਮੌਤ ਹੋ ਚੁੱਕੀ ਹੈ... ਉਧਰ ਮੌਸਮ ਵਿਭਾਗ ਨੇ ਕਿਹਾ ਹੈ ਕਿ ਅੱਜ ਤੋਂ ਇੱਕ ਹਫ਼ਤੇ ਤੱਕ ਜੰਮੂ ਕਸ਼ਮੀਰ ਵਿੱਚ ਮੌਸਮ ਸਾਫ਼ ਰਹੇਗਾ... ਅਜਿਹੇ ਵਿੱਚ ਲੋਕਾਂ ਨੂੰ ਥੋੜੀ ਰਾਹਤ ਮਿਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ... ਸ਼੍ਰੀਨਗਰ ਦੇ ਪਾਤਸ਼ਾਹੀ ਬਾਗ ਇਲਾਕੇ ਵਿੱਚ ਜੇਲਮ ਨਦੀ ਦਾ ਬੰਨ ਟੁੱਟਣ ਕਰਕੇ ਮੇਜਰ ਨਗਰ, ਨੋਗਾਮ, ਲਸਜਨ, ਨਟੀਪੋਰਾ ਅਤੇ ਛਨਪੋਰਾ ਦੇ ਵਿੱਚ ਪਾਣੀ ਭਰ ਗਿਆ ਹੈ... ਉੱਥੇ ਹੀ ਜੰਮੂ ਦੇ ਵਿੱਚ ਤਵੀ ਤੇ ਚਨਾਬ ਨਦੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਹੀ ਹੈ... ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸ਼ਨੀਵਾਰ ਨੂੰ ਜਾਇਜ਼ਾ ਲਿਆ ਸੀ... ਅੱਜ ਪ੍ਰਧਾਨ ਮੰਤਰੀ Narendra Modi ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਨਗੇ... ਉਧਰ ਜੰਮੂ ਕਟੜਾ ਉਧਮਪੁਰ ਰੇਲ ਲਾਈਨ ਤੇ ਜੰਮੂ ਦੇ ਹੋਰਨਾਂ ਕਈਆਂ ਇਲਾਕਿਆਂ ਦੇ ਵਿੱਚ ਆਵਾਜਾਈ ਬਿਲਕੁਲ ਠੱਪ ਪਈ ਹੈ... ਜ਼ਮੀਨ ਖਿਸਕਣ ਦੇ ਚੱਲਦਿਆਂ ਕਈ ਥਾਈਂ ਆਵਾਜਾਈ ਬਿਲਕੁਲ ਠੱਪ ਪਈ ਹੈ... ਬੀਤੇ 4-5 ਦਿਨਾਂ ਤੋਂ ਲਗਾਤਾਰ ਬਾਰਿਸ਼ ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀ ਹੈ, ਜਿਸ ਦੇ ਚੱਲਦਿਆਂ ਨਦੀਆਂ ਦੇ ਵਿੱਚ ਉਫਾਨ ਹੈ ਅਤੇ ਜ਼ਿਆਦਾਤਰ ਨਦੀਆਂ ਜੰਮੂ ਕਸ਼ਮੀਰ ਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਗ ਰਹੀਆਂ ਨੇ, ਜਿਵੇਂ ਕਿ ਜੇਲਮ, ਚਨਾਬ ਅਤੇ ਤਵੀ ਨਦੀ। ਇਹ ਸਾਰੀਆਂ ਮੁੱਖ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਤੇ ਚੱਲ ਰਹੀਆਂ ਨੇ ਤੇ ਉਧਰ ਪ੍ਰਧਾਨ ਮੰਤਰੀ Narendra Modi ਜੰਮੂ ਕਸ਼ਮੀਰ ਦੇ ਵਿੱਚ ਪਹੁੰਚ ਚੁੱਕੇ ਨੇ... ਅੱਜ ਸੈਨਾ ਵੱਲੋਂ ਵੀ ਹੈਲੀਕਾਪਟਰ ਦੇ ਜ਼ਰੀਏ ਫਸੇ ਹੋਏ ਲੋਕਾਂ ਨੂੰ ਕੱਢਿਆ ਜਾਵੇਗਾ... ਦਰਅਸਲ ਆਵਾਜਾਈ ਰੁਕਣ ਦੇ ਚੱਲਦਿਆਂ ਕਈ ਕਈ ਲੋਕ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ ਅਤੇ ਹੈਲੀਕਾਪਟਰ ਦਾ ਸਹਾਰਾ ਲੈਂਦਿਆਂ ਹੋਇਆਂ ਸੈਨਾ ਅੱਜ ਇਹਨਾਂ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕਰੇਗੀ... ਪ੍ਰਧਾਨ ਮੰਤਰੀ Narendra Modi ਵੀ ਜਾਇਜ਼ਾ ਲੈਣਗੇ। ਜੰਮੂ ਕਸ਼ਮੀਰ ਦੇ ਵਿੱਚ ਫਿਲਹਾਲ ਪਹੁੰਚ ਚੁੱਕੇ ਨੇ ਪ੍ਰਧਾਨ ਮੰਤਰੀ Narendra Modi. ਬੀਤੇ ਦਿਨ ਗ੍ਰਹਿ ਮੰਤਰੀ ਨੇ ਵੀ ਜਾਇਜ਼ਾ ਲਿਆ ਸੀ।